ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਅਧੀਨ ਆਉਂਦੇ ਪਿੰਡ ਸਰਹਾਲਾ ਕਲਾਂ ਦਾ ਇੱਕ ਨੌਜਵਾਨ, ਜੋ ਕਿ ਰੋਜ਼ੀ ਰੋਟੀ ਕਮਾਉਣ ਦੀ ਖਾਤਰ ਤੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਦੁਬਈ ਵਿੱਚ ਗਿਆ ਸੀ, ਪਰ ਵਿਦੇਸ਼ ਜਾਣ ਤੋਂ ਮਹਿਜ਼ 3 ਮਹੀਨਿਆਂ ਬਾਅਦ ਹੀ ਉਸ ਨੂੰ ਅਬੂ ਧਾਬੀ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ, ਪਾਕਿਸਤਾਨੀ ਵਿਅਕਤੀ ਦੇ ਕਤਲ ਦੇ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਿਦੇਸ਼ ਤੋਂ ਪੁੱਤਰ ਦੀ ਆਈ ਇੱਕ ਫੋਨ ਕਾਲ ਨੇ ਮਾਪਿਆਂ ਨੂੰ ਕੰਬਣੀ ਛੇੜ ਦਿੱਤੀ ਹੈ, ਕਿਉਂਕਿ ਜੇਲ੍ਹ 'ਚ ਬੰਦ ਨੌਜਵਾਨ ਚਰਨਜੀਤ ਸਿੰਘ ਪੁੱਤਰ ਤਿਲਕ ਰਾਜ ਨੇ ਪਰਿਵਾਰ ਨੂੰ ਦੱਸਿਆ ਕਿ ਉਸ ਨੂੰ ਦੁਬਈ ਵਿੱਚ ਗੋਲੀ ਮਾਰਨ ਦੇ ਹੁਕਮ ਸੁਣਾ ਦਿੱਤੇ ਗਏ ਨੇ, ਜਿਸ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ ਹੈ ਤੇ ਪਰਿਵਾਰ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਇਲਾਵਾ ਸਮਾਜ ਸੇਵੀਆਂ ਤੋਂ ਵੀ ਆਪਣੇ ਪੁੱਤਰ ਨੂੰ ਬਚਾਉਣ ਲਈ ਮਦਦ ਦੀ ਗੁਹਾਰ ਲਗਾਈ ਹੈ, ਕਿਉਂਕਿ ਚਰਨਜੀਤ ਸਿੰਘ ਨੇ ਦੱਸਿਆ ਹੈ ਕਿ ਸਜ਼ਾ ਮੁਆਫ ਕਰਾਉਣ ਬਦਲੇ ਉਸ ਨੂੰ 60 ਲੱਖ ਰੁਪਏ ਦੀ ਬਲੱਡ ਮਨੀ ਦੇਣੀ ਪਵੇਗੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਚਰਨਜੀਤ ਸਿੰਘ ਦੀ ਮਾਤਾ ਬਬਲੀ ਅਤੇ ਪਿਤਾ ਤਿਲਕ ਰਾਜ ਨੇ ਪਿੰਡ ਦੇ ਮੋਤਬਾਰਾਂ ਦੀ ਹਾਜ਼ਰੀ 'ਚ ਦੱਸਿਆ ਹੈ ਕਿ ਉਹਨਾਂ ਵੱਲੋਂ ਆਪਣੇ ਪੁੱਤਰ ਨੂੰ 17 ਫਰਵਰੀ 2020 ਦੇ ਵਿੱਚ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਘਰ ਦੀ ਗਰੀਬੀ ਦੂਰ ਹੋ ਸਕੇ, ਪਰ ਵਿਦੇਸ਼ ਜਾਣ ਤੋਂ ਕਰੀਬ 3 ਮਹੀਨਿਆਂ ਬਾਅਦ ਹੀ ਉਹਨਾਂ ਦੇ ਪੁੱਤਰ ਨੂੰ ਉੱਥੇ ਕਮਰੇ ਵਿੱਚ ਰਹਿੰਦੇ ਸਾਥੀਆਂ ਵੱਲੋਂ ਕਿਸੇ ਦੇ ਕਤਲ ਮਾਮਲੇ ਵਿੱਚ ਫਸਾ ਦਿੱਤਾ ਗਿਆ। ਪਿੱਛੇ 4 ਸਾਲ ਤੋਂ ਉਹਨਾਂ ਦਾ ਪੁੱਤਰ ਅਬੂ ਧਾਬੀ ਦੀ ਜੇਲ੍ਹ ਵਿੱਚ ਬੰਦ ਹੈ। ਹੁਣ ਉਹਨਾਂ ਦੇ ਪੁੱਤਰ ਦੇ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਦੁਬਈ ਵਿੱਚ ਉਸ ਨੂੰ ਗੋਲੀ ਮਾਰਨ ਦੇ ਹੁਕਮ ਦਿੱਤੇ ਗਏ ਨੇ ਤੇ ਸਜ਼ਾ ਤੋਂ ਬਚਾਉਣ ਲਈ ਉਸ ਨੂੰ 60 ਲੱਖ ਰੁਪਏ ਦੀ ਬਲੱਡ ਮਨੀ ਦੇਣੀ ਪਵੇਗੀ। Bureau report, The Air TV ਅਤੇ ਪੰਜਾਬ ਹਰਿਆਣਾ ਲਾਈਵ।
ਕਿਹੜਾ ਪਿੰਡ ਹੈ ਜੀ ਇਹ?
ਪਿੰਡ ਸਰਹਾਲਾ ਕਲਾਂ।
ਠੀਕ ਹੈ ਜੀ। ਬੇਟੇ ਦਾ ਕੀ ਨਾਮ ਹੈ?
ਚਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਮਰ ਹੁਣ ਹੋਣੀ ਹੈ 23-24 ਸਾਲ ਦੀ।
ਠੀਕ ਹੈ ਜੀ। ਪਤਾ ਲੱਗਿਆ ਕਿ ਦੁਬਈ ਦੀ ਜੇਲ੍ਹ ਦੇ ਵਿੱਚੋਂ ਕੋਈ ਕਤਲ ਕੇਸ ਦੇ ਵਿੱਚ ਬੰਦ ਸੀ ਤੇ ਹੁਣ ਉੱਥੋਂ ਦੀ ਅਦਾਲਤ ਵੱਲੋਂ ਜਾਂ ਸਰਕਾਰ ਵੱਲੋਂ ਉਹਨੂੰ ਗੋਲੀ ਮਾਰਨ ਦਾ ਹੁਕਮ ਸੁਣਾਇਆ ਗਿਆ। ਕੀ ਪੂਰਾ ਮਾਮਲਾ ਸੀ ਜੀ ਇਹ?
ਪੂਰਾ ਮਾਮਲਾ ਜੀ 2020 ਚ ਗਿਆ ਸੀਗਾ ਤੇ ਤੀਜੇ ਮਹੀਨੇ, 2 ਮਹੀਨੇ ਉਹਨੇ ਕੰਮ ਕੀਤਾ ਸੀ, ਤੀਜੇ ਮਹੀਨੇ ਜਾ ਕੇ ਜਾਣੀ ਇਹ ਲੜਾਈ ਝਗੜੇ ਦੇ ਕੇਸ 'ਚ ਫਸ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇਹਨਾਂ ਕੋਲ ਇਹ ਕਤਲ ਹੋ ਗਿਆ। ਤਿੰਨ ਚਾਰ ਜਾਣੇ ਸੀਗੇ, ਤਾਂ ਤਿੰਨੇ ਚੌਂ ਵਿੱਚੋਂ ਦੋ ਤਿੰਨ ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਕੇ। ਇਹਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ, ਤੇ ਪਿੱਛਾ ਕੌਣ ਕਰਦਾ?
ਨਜਾਇਜ਼ ਫਸਾਇਆ ਗਿਆ ਪੁੱਤ ਤੁਹਾਡੇ ਨੂੰ?
ਹਾਂਜੀ।
ਕਿਹਨਾਂ ਨੇ ਫਸਾਇਆ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਹੈਗਾ। ਤਿੰਨ ਚਾਰ ਜਾਣੇ ਸੀ।
ਉੱਥੇ ਕਮਰੇ 'ਚ ਹੀ ਰਹਿੰਦਾ ਸੀਗਾ ਜੀ ਕਿਤੇ?
ਹਾਂਜੀ, ਕਮਰੇ 'ਚ।
ਤੇ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀਗੀ? ਆਪਸ ਦੇ ਵਿੱਚ ਹੀ ਲੜੇ ਸੀਗੇ ਇਹ?
ਸਰ, ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਣੇ ਸੀ ਕਮਰੇ ਦੇ ਵਿੱਚ।
ਤੇ ਕੁਝ ਦੱਸ ਰਹੇ ਆ ਕਿ ਕੁਝ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ।
ਹਾਂਜੀ, ਹਾਂਜੀ, ਇੱਦਾਂ ਤਾਂ ਸੀਗੇ ਕਈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਵੀ ਕਿੰਨੇ, ਕਿਹੜੀ ਕਿਹੜੀ ਕੰਟਰੀ ਦੇ ਹੋਊਗੇ, ਕਿਹੜੀ ਨਹੀਂ ਸੀਗੇ।
ਕੀ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ ਨੇ?
ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦੋ, ਨਹੀਂ ਤਾਂ ਫੇਰ ਗੋਲੀ ਦੀ ਸ਼ੂਟਿੰਗ ਕਰਾਂਗੇ।
ਤੇ ਬਲੱਡ ਮਨੀ ਕਿੰਨੀ ਮੰਗੀ ਹੈ ਜੀ?
ਬਲੱਡ ਮਨੀ 60 ਲੱਖ ਮੰਗਿਆ।
60 ਲੱਖ ਰੁਪਈਆ?
ਹਾਂਜੀ।
ਘਰ ਦੇ ਕਿਹੋ ਜਿਹੇ ਹਾਲਾਤ ਨੇ? ਤੁਸੀਂ ਹੁਣ ਭੇਜ ਰਹੇ ਹੋ 60 ਲੱਖ ਜਾਂ ਘਰ ਦੇ ਕਿੱਦਾਂ ਦੇ ਹਾਲਾਤ ਨੇ?
ਨਹੀਂ ਜੀ, ਸਾਤੋਂ ਇੰਨਾ ਕਿੱਥੇ, ਕੁਛ ਨਹੀਂ, ਘਰ ਦਾ ਹੀ ਮਸੀਂ ਰੋਟੀ ਪਾਣੀ ਚੱਲਦਾ।
ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਘਰ ਵਾਲੇ ਦਿਹਾੜੀ ਆ।
ਕਿੰਨੇ ਬੱਚੇ ਆ ਤੁਹਾਡੇ?
ਚਾਰ ਬੱਚੇ, ਤਿੰਨ ਗੁੱਡੀਆਂ, ਇੱਕ ਕਾਕਾ।
ਗੁੱਡੀਆਂ ਵਿਆਹੀਆਂ ਹੋਈਆਂ?
ਗੁੱਡੀਆਂ ਮੈਂ ਵਿਆਹ ਦਿੱਤੀਆਂ ਸੀ।
ਇਸ ਮਾਮਲੇ ਦੀ ਪਹੁੰਚ ਕੀਤੀ ਕਿਸੇ ਤੱਕ ਕੋਈ?
ਮਿਲੇ ਕਿਸੇ ਸਰਕਾਰ ਨੂੰ, ਮੰਤਰੀ ਨੂੰ, ਸਮਾਜ ਸੇਵਕਾਂ ਨੂੰ?
ਹਾਂਜੀ, ਪਹੁੰਚੇ ਸੀ। ਓਬਰਾਏ ਸਾਹਿਬ ਤੇ ਵੀ ਗਏ ਸੀਗੇ, ਰੋੜੀ ਤੇ ਵੀ, ਇਹ ਸੀਚੇਵਾਲ ਸੰਤ, ਇੱਧਰ ਹੋਰ ਸੰਗਰੂਰ ਵੀ ਗਏ ਸੀ ਅਸੀਂ।
ਕੀ ਕਿਹਾ ਵੀ ਉਹਨਾਂ ਨੇ?
ਉਹਨਾਂ ਨੇ ਵੀ ਕੁਛ ਨਹੀਂ, ਮੇਲ ਪਾਈ ਸੀਗੀ, ਮੁੜ ਕੇ ਹਲੇ ਕੋਈ ਜਵਾਬ ਨਹੀਂ ਸਾਨੂੰ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਮਾਜ ਸੇਵੀਆਂ ਤੋਂ ਆਪਣੇ ਮੁੰਡੇ ਨੂੰ ਬਚਾਉਣ ਲਈ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹੀ ਫੈਸਲਾ ਮਿਲ ਜਾਵੇ, ਕੋਈ ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਾਵੇ ਤਾਂ ਤਾਂ ਹੀ ਹੈ।
ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ, ਘਰ ਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉੱਥੇ ਕੋਈ ਇੱਦਾਂ ਮੁਸ਼ਕਲ ਦੇ ਵਿੱਚੋਂ ਫਸ ਗਿਆ ਫਿਰ।
ਹਾਂਜੀ, ਬਸ ਹੁਣ ਤਾਂ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ। ਘਰ ਵੀ ਅਸੀਂ ਆ ਵੇਚ ਚੁੱਕੇ ਸੀਗੇ, ਪੈਂਚ ਸਾਹਿਬ ਨੂੰ ਵੀ ਪਤਾ ਵੀ ਜਿੱਦਾਂ ਅਸੀਂ ਇਸ ਘਰ ਵਿੱਚ ਬਣੇ। ਹਲੇ ਵੀ ਸਾਡਾ ਹਾਲਾਤ ਬਹੁਤ ਮਾੜੇ। ਕਰਜ਼ੇ ਵਾਲੇ ਹਲੇ ਸਤਾਉਂਦੇ ਆ, ਚਿੱਠੀਆਂ ਘਰ ਪਈਆਂ।
ਜਾਣ ਕੇ ਫਸਾਇਆ ਗਿਆ ਪੁੱਤ ਨੂੰ?
ਹਾਂਜੀ, ਕਰਜ਼ਾ ਚੁੱਕ ਕੇ ਮੈਂ ਭੇਜਿਆ ਸੀ। ਹਲੇ ਤੱਕ ਉਹ ਵਿਆਜ ਮੈਂ ਭਰਦੀ।
ਤੁਸੀਂ ਵੀ ਕੰਮ ਕਾਰ ਕਰਦੇ ਹੋ ਕੋਈ?
ਹਾਂਜੀ, ਕਿਸੇ ਦੇ ਏਦਾਂ ਮੈਂ ਵਿਆਹ ਸ਼ਾਦੀ 'ਚ ਚੱਲ ਜਾਂਦੀ ਹਾਂ ਕੰਮ ਕਰ। ਕਦੀ ਮੈਂ ਏਦਾਂ ਦੇ ਕੰਮ ਕੀਤੇ ਨੇ ਜਿਹੜੇ ਮੈਨੂੰ ਹਾਲਾਤ ਹੁਣ ਦੇ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਤਿਲਕ ਰਾਜ।
ਤਿਲਕ ਰਾਜ ਜੀ, ਕਿਹੜਾ ਪਿੰਡ ਆਪਣਾ?
ਸਰਹਾਲਾ ਕਲਾਂ ਜੀ।
ਠੀਕ ਆ ਜੀ। ਇਹ ਬੇਟੇ ਨੂੰ ਹੁਣ ਕਹਿੰਦੇ ਦੁਬਈ ਦੀ ਸਰਕਾਰ ਵੱਲੋਂ ਜਿਹੜੀ ਗੋਲੀ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ।
ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ।
ਹਾਂਜੀ, ਹਾਂਜੀ, ਜ਼ਿਆਦਾ ਹੋ ਗਏ।
ਕੋਈ ਬਾਂਹ ਨਹੀਂ ਤੁਹਾਡੀ ਫੜ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਤੇ ਉਹ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੇ ਮੇਰਾ ਖਿਆਲ ਹੈ ਜੀ 2020 ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਮੁੰਡੇ ਦਾ ਬੱਚਾ ਵੀ ਜ਼ਿਆਦਾ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਜੀ?
ਉਹਦੇ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਪਹਿਲੇ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ ਤੈਨੂੰ ਛੁਡਾ ਲਵਾਂਗੇ।
ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ, ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ। ਤੇ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਇਹਨੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਯਾਰ?
ਹਾਂਜੀ, ਹਾਂਜੀ। ਸਾਡੇ ਪਿੰਡ ਦੇ ਨਹੀਂ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ, ਉੱਥੇ ਦਾ ਸੀ ਮੁੰਡਾ। ਉਹਨੇ ਕਿਹਾ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ।
ਉਮਰ ਕਿੰਨੀ ਸੀ ਜਦੋਂ ਭੇਜਿਆ ਸੀ ਉਹਨੂੰ?
19 ਕੁ ਸਾਲ ਦੱਸ ਗਏ।
ਠੀਕ ਆ ਜੀ। ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ?
ਫੋਨ ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ। ਮੁੰਡਾ ਆਪਣਾ ਗਿਆਨੀ ਜਿਹੜਾ ਆਪਣੇ, ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ, ਕਹਿੰਦਾ ਭਾਜੀ ਵੀ ਇੱਦਾਂ ਇੱਦਾਂ ਗੱਲਬਾਤ ਆ ਵੀ ਜੇ ਨਾ ਪੈਸੇ ਇਕੱਠੇ ਹੋਏ ਤਾਂ ਫੇਰ ਮੁਸ਼ਕਲ ਆ ਵੀ ਹੋ ਸਕਦਾ ਅਗਲੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ, ਜੇ ਪੈਸੇ ਦੇ ਤੇ ਤਾਂ ਕੋਈ ਛੁਟਕਾਰਾ ਹੋ ਜਾਊ।
ਦੱਸਿਆ ਕਦੋਂ ਤੱਕ?
ਨਹੀਂ, ਇੱਦਾਂ ਨਹੀਂ ਦੱਸਦੇ। ਅੱਜ ਜਿੱਦਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ, ਸਰਦਾਰ ਦੀ, ਉਹਨਾਂ ਨੇ ਉਹ ਪੈਸੇ ਭਰਤੇ ਤਾਂ ਮੁੰਡਾ ਬੜਾ ਸੋਹਣਾ ਉਹ ਮਤਲਬ ਅਲੱਗ ਕਰ ਦਿੱਤਾ ਨਹੀਂ।
ਕੀ ਬੇਨਤੀਆਂ ਕਰਦੇ ਹੋ ਤੁਸੀਂ ਸਮਾਜ ਸੇਵਕਾਂ ਨੂੰ, ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਵੀ ਕੁਛ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਮਤਲਬ ਚੱਲਦੇ ਸਰਦੇ ਬੰਦੇ ਆ, NRI ਹੈਗੇ ਆ, ਕੋਈ ਪੈਸੇ ਦੇਣ ਸਾਨੂੰ ਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਆ ਜਾਵੇ ਤਾਂ ਸਾਨੂੰ ਬਹੁਤ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਸਰਹਾਲਾ ਕਲਾਂ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਹੁਣੇ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਹੈਗੇ, ਇਹ ਮੇਰੇ ਪਿੰਡ ਦੇ ਵਸਨੀਕ ਹੈਗੇ ਆ। ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜ਼ੀ ਰੋਟੀ ਕਮਾਉਣ ਦੇ ਲਈ। ਜਿਸ ਕਮਰੇ ਵਿੱਚ ਇਹ ਰਹਿੰਦੇ ਸੀਗੇ, ਕਿਤੇ ਮੁੰਡੇ ਆਪਸ ਵਿੱਚ ਲੜ ਲੁੜ ਪਏ, ਕਿਸੇ ਬੰਦੇ ਦੀ ਡੈਥ ਹੋ ਗਈ। ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚੁਕਾ ਕੇ, ਉਹਦੀ ਉਮਰ ਘੱਟ ਸੀਗੀ ਤੇ ਉਹਨੂੰ ਫਸਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ। ਸਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਹਰੇ ਸਮਾਜ ਸੇਵੀ ਬੰਦੇ ਹੈਗੇ ਆ ਜਾਂ NRI ਪਾਰਟੀਆਂ ਹੈਗੀਆਂ, ਸਾਡੀ ਵੱਧ ਤੋਂ ਵੱਧ ਮਦਦ ਕਰਨ, ਤਾਂ ਕਿ ਇਸ ਪਰਿਵਾਰ ਦਿਹਾੜੀ ਕਰਨ ਵਾਲੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਤੇ ਬਾਪ ਦਿਹਾੜੀਦਾਰ ਦਾ ਕੰਮ ਕਰਦਾ ਹੈਗਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਹੈ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ ਇਕੱਲਾ ਹੈਗਾ ਆ, ਉਹ ਘਰ ਆ ਸਕੇ ਇਹਨਾਂ ਦੇ ਨਾਲ। ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ, ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਆ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਆ। ਮੈਂ ਮੁੱਖ ਮੰਤਰੀ ਤੋਂ, ਪ੍ਰਧਾਨ ਤੋਂ ਇਹੀ ਆਸ ਕਰਦਾ ਹੈਗਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਬੇਟਾ ਬਾਹਰ NRI ਫਸਿਆ ਹੋਇਆ ਹੈਗਾ ਆ, ਉਹ ਦੁਬਈ ਚੋਂ ਘਰ ਆ ਸਕੇ। ਉਹ ਇਹ ਬਾਕੀ ਸਾਰੀਆਂ ਤਿੰਨ ਲੜਕੀਆਂ, ਇੱਕੋ ਇੱਕ ਬੇਟਾ ਹੈਗਾ ਹੈ। ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਮਦਦ ਕਰਨ ਤੇ ਇਹ ਬੰਦੇ ਜਿਹੜੇ ਆ ਆਪਣੇ ਬੇਟੇ ਦਾ ਮੂੰਹ ਦੇਖ ਸਕਣ। ਧੰਨਵਾਦ।